ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮਤਦਾਨ ਤੋਂ ਕੁਝ ਘੰਟੇ ਪਹਿਲਾਂ ਵਾਇਰਲ ਹੋਈ ਆਡੀਓ ਨੇ ਭੂਚਾਲ ਲਿਆ ਦਿੱਤਾ। ਜਦੋਂ ਇਸ ਵਾਇਰਲ ਹੋਈ ਆਡੀਓ ਬਾਰੇ ਕਾਂਗਰਸ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਇਸ ਸੰਬੰਧੀ ਤੁਰੰਤ ਚੋਣ ਕਮਿਸ਼ਨ ਅਤੇ ਐਸਐਸਪੀ ਬਠਿੰਡਾ ਨੂੰ ਸ਼ਿਕਾਇਤ ਦਿੱਤੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਾਂਗਰਸੀ ਉਮੀਦਵਾਰ ਅਤੇ ਸਾਬਕਾ ਵਿਧਾਇਕ ਜੀਤ ਮਹਿੰਦਰ ਸਿੰਘ ਸਿੱਧੂ ਨੇ ਕਿਹਾ ਕਿ ਸਾਨੂੰ ਵਿਰੋਧੀਆਂ ਵੱਲੋਂ ਇੱਕ ਸਾਜ਼ਿਸ਼ ਤਹਿਤ ਮੇਰੀ ਆਵਾਜ਼ ਦੱਸ ਕੇ ਆਡੀਓ ਵਾਇਰਲ ਕੀਤੀ ਗਈ ਹੈ, ਜਿਸ 'ਚ ਲੋਕਾਂ ਨੂੰ ਝਾੜੂ ਨਾਲ ਸਫਾਈ ਕਰਨ ਦੀ ਗੱਲ ਆਖੀ ਤੇ ਉਹਨਾਂ ਨੇ ਕਿਹਾ ਸਭ ਵਿਰੋਧੀਆਂ ਦੀ ਚਾਲ ਹੈ, ਜਿਨ੍ਹਾਂ ਵੱਲੋਂ ਆਪਣੀ ਹਾਰ ਨੂੰ ਵੇਖਦੇ ਹੋਏ ਅਜਿਹੀਆਂ ਸਾਜ਼ਿਸ਼ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਲੋਕਾਂ ਨੂੰ ਭਰਮਿਤ ਕੀਤਾ ਜਾ ਸਕੇ, ਪਰ ਲੋਕ ਸਿਆਣੇ ਹਨ। ਪਿਛਲੇ ਦੋ ਸਾਲ ਦੇ ਕਾਰਜਕਾਲ ਦੌਰਾਨ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦਾ ਸੱਤਿਆਨਾਸ਼ ਕਰਕੇ ਰੱਖ ਦਿੱਤਾ ਤੇ ਲੋਕ ਸਭਾ ਚੋਣਾਂ ਵਿੱਚ ਆਪਣੀ ਹਾਰ ਨੂੰ ਵੇਖਦਿਆਂ ਅਜਿਹੀ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਪਹਿਲਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਆਵਾਜ਼ ਵਿੱਚ ਇਸੇ ਤਰ੍ਹਾਂ ਦੀ ਆਡੀਓ ਵਾਇਰਲ ਕੀਤੀ ਗਈ ਤੇ ਉਹਨਾਂ ਦੀ ਆਵਾਜ਼ ਦੱਸ ਕੇ ਸੋਸ਼ਲ ਮੀਡੀਆ ਤੇ ਅਜਿਹੀ ਇੱਕ ਆਡੀਓ ਵਾਇਰਲ ਕੀਤੀ ਗਈ ਸੀ, ਜਿਸ 'ਚ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਹਰਾਉਣ ਲਈ ਝਾੜੂ ਨੂੰ ਵੋਟਾਂ ਪਾਉਣ ਦੀ ਗੱਲ ਆਖੀ ਗਈ ਤੇ ਲੋਕਾਂ ਵਿੱਚ ਇਹ ਪ੍ਰਚਾਰਿਆ ਗਿਆ ਇਹ ਆਵਾਜ਼ ਜੀਤ ਮਹਿੰਦਰ ਸਿੰਘ ਸਿੱਧੂ ਦੀ ਹੈ ਤੇ ਉਹਨਾਂ ਵੱਲੋਂ ਇਸ ਸੰਬੰਧੀ ਬਕਾਇਦਾ ਚੋਣ ਕਮਿਸ਼ਨ ਅਤੇ ਐਸਐਸਪੀ ਬਠਿੰਡਾ ਨੂੰ ਸ਼ਿਕਾਇਤ ਦਿੱਤੀ ਜਾ ਰਹੀ ਹੈ। ਅਜਿਹੀਆਂ ਹਰਕਤਾਂ ਕਰਨ ਵਾਲੇ ਲੋਕਾਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਤੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਗਿਣਤੀ ਵਿੱਚ ਮਤਦਾਨ ਕੇਂਦਰਾਂ ਤੇ ਪਹੁੰਚ ਕੇ ਕਾਂਗਰਸ ਨੂੰ ਵੋਟਾਂ ਪਾਉਣ ਤਾਂ ਜੋ ਪੰਜਾਬ ਨੂੰ ਇੱਕ ਵਾਰ ਫਿਰ ਰੰਗਲਾ ਪੰਜਾਬ ਬਣਾਇਆ ਜਾ ਸਕੇ।
ਮੈਂ ਹੁਣੀ ਬਠਿੰਡੇ ਸ਼ਹਿਰ 'ਚ ਸੀਗਾ ਤੇ ਉੱਥੇ ਮੈਨੂੰ ਇੱਕ ਆਡੀਓ ਕਲਿੱਪ ਕਿਸੇ ਨੇ ਫਾਰਵਰਡ ਕੀਤੀ ਤੇ ਜਦੋਂ ਮੈਂ ਆਡੀਓ ਕਲਿੱਪ ਦੇਖੀ, ਮੈਂ ਬੜਾ ਸ਼ੌਕ ਹੋਇਆ ਤੇ ਅਖੀਰ 'ਚ ਮੈਨੂੰ ਜਦੋਂ ਇਹ ਕਲਿੱਪ ਖਤਮ ਹੁੰਦੀ ਹੈ, ਉਹਦੇ 'ਚ ਕਲੀਅਰ ਹੋ ਗਿਆ ਕਿ ਇਹ ਝਾੜੂ ਵਾਲਿਆਂ ਨੇ ਇਹ ਬਹੁਤ ਵੱਡਾ ਇਹਨਾਂ ਨੇ ਇਹ ਸ਼ਰਾਰਤ ਕੀਤੀ ਹੈ। ਮੇਰੀ ਆਵਾਜ਼ ਬਣ ਕੇ ਕਿਸੇ ਨੇ ਅਪੀਲ ਕੀਤੀ ਹੈ ਲੋਕਾਂ ਨੂੰ ਕਿ ਵੀ ਬਾਦਲ ਨੂੰ ਹਰਾਉਣ ਵਾਸਤੇ ਤੁਸੀਂ ਐਂ ਕਰੋ, ਕਿਉਂਕਿ ਜੀਤ ਮਹਿੰਦਰ ਦੀ ਪੋਜੀਸ਼ਨ, ਮੈਂ ਆਪਣੇ ਆਪ ਨੂੰ ਕਹਿ ਰਿਹਾ ਕਿ ਮੇਰੀ ਪੋਜੀਸ਼ਨ ਕਮਜ਼ੋਰ ਹੈ ਥੋੜੀ ਜੀ, ਇਸ ਕਰਕੇ ਮੁੱਖ ਮਕਸਦ ਸਾਡਾ ਇਹ ਹੈ ਕਿ ਬਾਦਲ ਨੂੰ ਹਰਾਉਣਾ, ਇਸ ਕਰਕੇ ਤੁਸੀਂ ਝਾੜੂ ਫੇਰ ਦਿਓ। ਸੋ ਮੈਂ ਤੁਹਾਨੂੰ ਪਹਿਲਾਂ ਸੁਣਾ ਦਿਆਂ, ਫਿਰ ਤੁਹਾਨੂੰ ਸਾਰੀ ਗੱਲ ਕਲੀਅਰ ਹੋਗੀ। ਆ ਸੁਣਿਓ ਜੀ।
ਦੋਸਤੋ, ਮੈਂ ਤੁਹਾਡਾ ਆਪਣਾ ਜੀਤ ਮਹਿੰਦਰ ਸਿੱਧੂ। ਵੋਟਾਂ ਆ ਰਹੀਆਂ ਨੇ ਇੱਕ ਜੂਨ ਨੂੰ, ਵੋਟਾਂ ਪਾਉਣ ਜ਼ਰੂਰ ਜਾਇਓ। ਬਾਦਲਾਂ ਨੇ ਪੰਜਾਬ ਨੂੰ ਬਹੁਤ ਲੁੱਟ ਖਸੁੱਟ ਲਿਆ ਤੇ ਇਹਨਾਂ ਚੋਣਾਂ ਵਿੱਚ ਬੀਬੀ ਜੀ ਨੂੰ ਹਰਾ ਕੇ ਇਸ ਪਰਿਵਾਰ ਨੂੰ ਘਰੇ ਬਿਠਾਉਣਾ ਹੈ। ਸਾਰੇ ਕਾਂਗਰਸ ਸਮਰਥਕਾਂ ਨੂੰ ਮੇਰੀ ਬੇਨਤੀ ਹੈ ਕਿ ਆਪਣੀ ਹਾਲਤ ਇਹਨਾਂ ਚੋਣਾਂ ਵਿੱਚ ਥੋੜੀ ਕਮਜ਼ੋਰ ਹੈ, ਸੋ ਇਸ ਵਾਰ ਜੋ ਵੀ ਬਾਦਲਾਂ ਨੂੰ ਹਰਾ ਰਿਹਾ ਹੋਵੇ ਉਸੇ ਨੂੰ ਵੋਟ ਪਾਓ, ਝਾੜੂ ਚਲਾ ਕੇ ਆਓ। ਸਤਿ ਸ੍ਰੀ ਅਕਾਲ।
ਸੋ ਇਹ ਮੇਰੀ ਆਵਾਜ਼ ਬਣਾ ਕੇ ਕਿਸੇ ਨੇ ਇਹ ਆਡੀਓ ਪਾਈ ਹੈ। ਇਹ ਇਕੱਲੀ ਮੇਰੀ ਨਹੀਂ, ਚੰਨੀ ਸਾਹਿਬ ਦੀ ਵੀ ਮੈਨੂੰ ਕਿਸੇ ਨੇ ਭੇਜੀ ਹੈ। ਇਹੀ ਗੱਲ ਇੱਥੇ ਬਾਦਲ ਨੂੰ ਹਰਾਓ ਕਹਿਤਾ, ਚੰਨੀ ਸਾਹਿਬ ਦਾ ਮੁਕਾਬਲਾ ਉੱਥੇ ਮੇਰੇ ਖਿਆਲ ਹੈਗਾ ਭਾਜਪਾ ਨਾਲ, ਉੱਥੇ ਕਹਿਤਾ ਕਿ ਸਾਡੀ ਲਫ਼ਜ਼ ਇਹੀ ਨੇ ਕਿ ਸਾਡੀ ਥੋੜੀ ਜਿਹੀ ਪੋਜੀਸ਼ਨ ਪਤਲੀ ਹੈ, ਇਸ ਕਰਕੇ ਮੋਦੀ ਨੂੰ ਹਰਾਉਣਾ, ਰਿੰਕੂ ਨੂੰ ਹਰਾਉਣਾ ਤੇ ਝਾੜੂ ਫੇਰ ਦਿਓ।
ਭਾਜਪਾ।
ਲੱਗਦਾ ਕੀ ਹੈ ਕਿ ਕਿਹਦੀ?
ਉਹ ਝਾੜੂ ਵਾਲਿਆਂ ਦੀ ਜੀ, ਝਾੜੂ ਭਗਵੰਤ ਮਾਨ ਕੋਲੇ ਸਿਰਫ ਇਹੋ ਜਿਹੀਆਂ ਲੂੰਬੜ ਚਾਲਾਂ ਤੇ ਇਹ ਜਿਹਾ ਘਟੀਆਪਨ ਤੇ ਇਹ ਜਿਹਾ ਜਿਹੜਾ ਲੈਵਲ ਆਪਦਾ ਦੇਖ ਕੇ ਪਰਸਨਲ ਅਟੈਕ ਜਿਹੜੇ ਕਰਨੇ ਨੇ, ਇਹ ਮਾਹਿਰ ਹੈ ਇਸ ਚੀਜ਼ 'ਚ। ਸੋ ਉਹਦਾ ਇੱਕ ਇਹ ਐਗਜ਼ਾਮਪਲ ਹੈ।
ਕੀ ਲੱਗਦਾ ਜੀ, ਇਲੈਕਸ਼ਨ ਤੋਂ ਕੁਝ ਘੰਟੇ ਪਹਿਲਾਂ ਹੀ ਇਹੋ ਜਿਹੀ ਸ਼ਰਾਰਤ?
ਉਹ ਹਲੇ ਤਾਂ ਹੋਰ ਆ ਸਕਦੀ ਹੈ, ਇਹ ਕੁਝ ਵੀ ਕਰ ਸਕਦਾ। ਦੇਖੋ ਬਖਲਾਵਟ ਦਾ ਜੇ ਜੇ ਕੋਈ ਸੌਰੀ ਜੇ ਕੋਈ ਇਹਨਾਂ ਦੀ ਪੋਜੀਸ਼ਨ ਚੰਗੀ ਹੁੰਦੀ, ਠੀਕ ਹੈ ਨਾ, ਉਹ ਬੰਦਾ ਇਹੋ ਜਿਹਾ ਕੁਝ ਕਰਦਾ ਹੁੰਦਾ ਹੈ ਜਿਹੜਾ ਜਿਹਦੀ ਪੋਜੀਸ਼ਨ ਬਹੁਤ ਮਾੜੀ ਹੋਵੇ। ਹੁਣ ਅਸੀਂ ਨਹੀਂ ਕੁਝ ਇਹੋ ਜਿਹਾ ਕਰ ਰਹੇ, ਅਸੀਂ ਲੋਕਾਂ 'ਚ ਗਏ ਹਾਂ, ਲੋਕਾਂ ਨੇ ਸਾਨੂੰ ਅਪਣਾਇਆ, ਲੋਕੀ ਅਸੀਂ ਆਪਦੀ ਗੱਲ ਰੱਖੀ ਹੈ, ਲੋਕਾਂ ਨੇ ਸਾਨੂੰ ਕੱਲ੍ਹ ਨੂੰ ਫਤਵਾ ਦੇ ਦੇਣਾ।
ਸਿੱਧੂ ਸਾਹਿਬ, ਅ, ਚਲੋ ਗੱਲ ਪੂਰੀ ਕਰ ਲਓ ਤੁਸੀਂ।
ਸੋ ਹਾਂ, ਨਹੀਂ ਦੱਸੋ ਦੱਸੋ।
ਹਾਂ, ਸੋਸ਼ਲ ਮੀਡੀਆ ਤੇ ਕਿਸੇ ਵੀ ਤਰ੍ਹਾਂ ਦਾ ਇਸ ਵਾਇਸ ਮੈਸੇਜ ਦਾ ਚੋਣ ਕਮਿਸ਼ਨ ਨੇ ਪਾਬੰਦੀ ਲਾਈ ਹੋਈ ਹੈ, ਠੀਕ ਹੈ ਨਾ?
ਹਾਂ ਬਿਲਕੁਲ ਲਈ ਹੋਈ ਹੈ, ਹਾਂ ਬਿਲਕੁਲ ਲਈ ਹੋਈ।
ਜਿਸ ਤਰ੍ਹਾਂ ਇਹ ਸ਼ਰਾਰਤ ਕੀਤੀ ਗਈ ਹੈ, ਕੀ ਤੁਹਾਡੇ ਵੱਲੋਂ ਕੰਪਲੇਂਟ?
ਨਹੀਂ ਅਸੀਂ, ਹਾਂਜੀ, ਮੈਂ ਐਸਐਸਪੀ ਨੂੰ ਵੀ ਲਿਖ ਕੇ ਭੇਜਤਾ ਕਿਉਂਕਿ ਇਹ ਕ੍ਰਿਮੀਨਲ ਕੇਸ ਹੈ।
ਬਿਲਕੁਲ।
ਇਹ ਕੋਈ ਮੈਨੂੰ ਇੰਪਰਸਨੇਟ ਕਰਕੇ ਜੀਤ ਮਹਿੰਦਰ ਬਣ ਕੇ ਇਹ ਪਾ ਰਿਹਾ ਹੈਗਾ।
ਬਿਲਕੁਲ।
ਸੋ ਇੱਕ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖਤੀ ਹੈਗੀ ਕਿ ਆਹ ਨੰਬਰ ਨੇ ਤੇ ਇਸ ਨੰਬਰ ਤੋਂ ਮੈਨੂੰ ਇਹ ਆਡੀਓ ਕਲਿੱਪ ਵਾਇਰਲ ਹੋਇਆ ਹੈ ਤੇ ਇਹ ਤੇ ਤੁਰੰਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ। ਹੂੰ।
ਐਸਐਸਪੀ ਵੀ ਕਾਨੂੰਨੀ ਕਾਰਵਾਈ ਕਰੇ ਤੇ ਇਲੈਕਸ਼ਨ ਕਮਿਸ਼ਨ ਵੀ ਇਸ ਤੇ ਕਾਨੂੰਨੀ ਕਾਰਵਾਈ ਕਰੇ ਤੇ ਜੜ ਤੱਕ ਪਹੁੰਚੇ, ਕਿਉਂਕਿ ਲੱਭਿਆ ਜਾਊਗਾ ਕਿਹਦਾ ਨੰਬਰ ਹੈਗਾ ਤੇ ਸਾਫ਼ ਹੋ ਜਾਊਗਾ ਕਿ ਸੀਐਮ ਆਫਿਸ ਚੋਂ ਜਾਂ ਸੀਐਮ ਦਾ ਜਿਹੜਾ ਇਹਨਾਂ ਦਾ ਸੋਸ਼ਲ ਮੀਡੀਆ ਦਾ ਜਿਹੜਾ ਸੈਂਟਰ ਜਿੱਥੇ ਵੀ ਇਹਨਾਂ ਨੇ ਬਣਾਇਆ ਹੋਊਗਾ I T wing ਵਾਲਾ, ਉਹ ਉਹਦੀ ਸ਼ਰਾਰਤ ਉਹਦੀ ਸ਼ਰਾਰਤ ਹੈ।
I T wing.
ਤੁਹਾਨੂੰ ਕਦੋਂ ਪਤਾ ਲੱਗਿਆ ਜੀ ਇਸ ਕਲਿੱਪ?
ਅੱਧਾ ਘੰਟਾ ਪਹਿਲਾਂ ਜਦੋਂ ਤੁਹਾਨੂੰ ਮੈਂ ਰਿਕੁਐਸਟ ਕੀਤੀ ਕਿ ਪਲੀਜ਼ ਆ ਜਾਓ, ਤੇ ਕਿਉਂਕਿ ਦੇਖੋ ਬਹੁਤ ਸੀਰੀਅਸ ਨੇਚਰ ਦੀ ਗੱਲ ਹੈ। ਆਮ ਬੰਦਾ ਕਈ ਵਾਰੀ ਨਾ
ਸਿੱਧੂ ਸਾਹਿਬ, ਇਸ ਕਲਿੱਪ ਦੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਫੋਨ ਆ ਵੀ ਆਏ ਹੋਣਗੇ ਇਸ ਚੀਜ਼ ਨੂੰ ਲੈ ਕੇ?
ਉਹ ਮੈਨੂੰ ਹੋਰ ਕਈਆਂ ਨਹੀਂ ਭੇਜੇ, ਕੰਸਰਨ ਹੋ ਜਾਂਦੇ ਲੋਕੀ, ਵਰਕਰ ਕੰਸਰਨ ਹੋ ਜਾਂਦਾ ਕਿ ਸਿੱਧੂ ਸਾਹਿਬ ਆ ਮੈਨੂੰ ਮੇਰੇ ਖਿਆਲ ਦਸ ਪੰਦਰਾਂ ਤਾਂ ਆਈ ਗਏ ਕਲਿੱਪ ਦੀ ਇਹੀ ਕਾਪੀਆਂ ਕਿ ਸਿੱਧੂ ਸਾਹਿਬ ਆ ਹੈਗੀ, ਤੇ ਕਈਆਂ ਨੇ ਇਹ ਵੀ ਕਹਿੰਦਾ ਕਿ ਹਾਸਾ ਜਿਹਾ ਲੱਗਦਾ ਕਿ ਇਹ ਤੁਹਾਡੀ ਜਿਹੜੀ ਡਾਇਲੈਕਟ ਵੀ ਹੈ ਨਾ, ਬੋਲਣ ਦਾ ਤਰੀਕਾ ਵੀ ਹੈ, ਉਹ ਪੰਜਾਬ ਦਾ ਜਾਂ ਜਾਂ ਮਾਝੇ ਦਾ ਹੋ ਸਕਦਾ ਜਾਂ ਦਿੱਲੀ ਦਾ ਹੋ ਸਕਦਾ, ਇਹ ਮਲਵਈ ਤਾਂ ਹੈ ਨਹੀਂਗਾ।
ਨਾਲੇ ਤੁਹਾਡੀ ਆਵਾਜ਼ ਤਾਂ ਬਹੁਤ ਦੇਰ ਤੋਂ ਬੈਠੀ ਹੋਈ ਹੈ।
ਨਾਲੇ ਮੇਰੀ ਆਵਾਜ਼ ਬੈਠੀ ਹੋਈ ਹੈ। ਸੋ ਚਲੋ ਆਪਾਂ ਨੂੰ ਤਾਂ ਪਤਾ ਹੀ ਮੇਰੀ ਆਵਾਜ਼ ਹੈ ਨਹੀਂ ਗੀ, ਤੇ ਮੈਂ ਇਹੋ ਜਿਹਾ ਕੰਮ ਜਦੋਂ ਆਪਾਂ ਇਲੈਕਸ਼ਨ ਜਿੱਤ ਰਹੇ ਹਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ, ਤੇ ਇਹ ਇਹ ਆਮ ਆਦਮੀ ਪਾਰਟੀ ਵਾਲਿਆਂ ਦਾ ਇਸ ਇਲੈਕਸ਼ਨ 'ਚ ਬਹੁਤ ਬੁਰਾ ਹਾਲ ਹੋਇਆ। ਪਿੰਡਾਂ 'ਚ ਇਹਨਾਂ ਦਾ ਵਿਰੋਧ ਹੋਇਆ, ਗੁਰੂ ਮਹਾਰਾਜ ਦੀ ਇੱਕ ਕਿਰਪਾ ਹੋਈ ਹੈ, ਜੀਤ ਮਹਿੰਦਰ ਦਾ ਇੱਕ ਵੀ ਪਿੰਡ, ਇੱਕ ਵੀ ਸ਼ਹਿਰ, ਇੱਕ ਵੀ ਮੰਡੀ 'ਚ ਵਿਰੋਧ ਨਹੀਂ ਹੋਇਆ। ਬੀਬਾ ਹਰਸਿਮਰਤ ਕੌਰ ਨੂੰ ਵੀ ਘੇਰਿਆ ਗਿਆ, ਠੀਕ ਹੈ, ਪਰਮਪਾਲ ਨੂੰ ਵੀ ਘੇਰਿਆ ਗਿਆ, ਖੁੱਡੀਆਂ ਨੂੰ ਬਹੁਤ ਥਾਂ ਬੋਲਣ ਨਹੀਂ ਦਿੱਤਾ ਗਿਆ। ਮੈਂ ਸਮਝਦਾ ਮੈਂ ਬਖਲਾਵਟ ਹੈ।
ਬੁਖਲਾਹਟ ਹੈ।
ਮੈਂ ਸਮਝਦਾ ਕਿ ਜੀਤ ਮਹਿੰਦਰ ਨੂੰ ਇੱਕ ਵੀ ਥਾਂ ਤੇ, ਤੁਸੀਂ ਇਹ ਦੇਖੋ ਔਨ ਰਿਕਾਰਡ ਦੀ ਗੱਲ ਹੈ ਇਹ, ਕਿ ਮੈਨੂੰ ਇੱਕ ਵੀ ਥਾਂ ਕਿਸੇ ਨੇ ਮੈਨੂੰ ਮੇਰਾ ਵਿਰੋਧ ਨਹੀਂ ਕੀਤਾ, ਮੈਨੂੰ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਜਿਹਦੇ ਨਾਲ ਮੈਂ ਆਪਦਾ ਫੰਕਸ਼ਨ ਛੱਡ ਕੇ ਭੱਜਣਾ ਪਵੇ। ਸੋ ਮੈਂ ਸਮਝਦਾ ਇਹ ਮੇਰੇ ਵਾਸਤੇ, ਕਾਂਗਰਸ ਵਾਸਤੇ ਵੀ ਤੇ ਮੇਰੇ ਪਰਸਨਲ ਤੌਰ ਤੇ ਵੀ ਬਹੁਤ ਵੱਡੀ ਬਹੁਤ ਵੱਡੀ ਅਚੀਵਮੈਂਟ ਹੈ ਇਹ ਅੱਜ ਦੇ ਹਾਲਾਤ 'ਚ।
ਲੋਕਾਂ ਨੇ ਸਵਾਲ ਕੀਤੇ ਨੇ ਇਹਨਾਂ ਨੂੰ।
ਆਹ ਸਵਾਲ ਨਹੀਂ ਨਹੀਂ ਇਹਨਾਂ ਨੂੰ ਮਾਈਕ ਫੜ ਲਿਆ ਲੋਕਾਂ ਨੇ, ਇਹਨੂੰ ਭੱਜਣਾ ਪਿਆ। ਖੁੱਡੀਆਂ ਨੂੰ ਇੱਕ ਥਾਂ ਥੋੜੀ, ਮੈਂ ਕਿਹਾ ਪੰਜਾਹ ਥਾਂ ਇਹਨੂੰ ਸਵਾਲ ਕਰਕੇ ਇਹਨੂੰ ਉੱਥੋਂ ਮਾਈਕ ਬੰਦ ਕਰਾ ਕੇ ਇਹਨੂੰ ਕਿਹਾ ਕਿ ਵੀ ਤੂੰ ਜਾ। ਸ਼ੁਕਰ, ਮੈਂ ਤਾਂ ਹੈਰਾਨ ਹਾਂ ਲੋਕਾਂ ਨੇ ਇਹਦੇ ਛਿੱਤਰ ਕਿਉਂ ਨਹੀਂ ਮਾਰੇ, ਜਿਸ ਤਰੀਕੇ ਨਾਲ ਇਹਨਾਂ ਨੇ ਪੰਜਾਬ 'ਚ ਦੋ ਸਾਲ 'ਚ ਬਰਬਾਦੀ ਲਿਆਤੀ, ਝੂਠੇ ਵਾਅਦੇ ਕੀਤੇ।
ਜਿਵੇਂ
ਮੈਂ ਤਾਂ ਲੇਡੀਜ਼, ਜਦੋਂ ਮੈਂ ਕਿਤੇ ਗੱਲ ਕਰਦਾ ਸੀ ਬੀਬੀਆਂ ਨਾਲ, ਭੈਣਾਂ ਨਾਲ, ਉਹ ਕਹਿੰਦੇ ਸਾਡੇ ਪਿੰਡ ਆਇਆ ਨਹੀਂ ਤੇ ਅਸੀਂ ਇਹਨੂੰ ਘੇਰਤੇ, ਇੱਥੇ ਬੋਲਣ ਨਹੀਂ ਦਿੰਦੇ ਸੀ ਅਸੀਂ ਇਹਨੂੰ। ਹਜ਼ਾਰ ਰੁਪਇਆ ਸਾਡਾ ਮਾਰ ਗਿਆ, ਇਹ ਪੱਚੀ ਹਜ਼ਾਰ ਰੁਪਇਆ ਬਣ ਗਿਆ ਅੱਜ ਤੱਕ ਦਾ।
ਜਿਵੇਂ ਮੁੱਖ ਮੰਤਰੀ ਹੈ ਜੀ, ਸ਼ਬਦਾਂ ਦੀ ਵੀ ਸ਼ਬਦਾਵਲੀ ਹੁੰਦੀ ਹੈ ਕੁਛ, ਪਰ ਇਹ ਸਟੇਜ ਤੋਂ ਸਿਮਰੋ ਬੋਲਦਾ, ਤੁਸੀਂ ਫਿਰ ਵੀ ਬੀਬਾ ਹਰਸਿਮਰਤ ਕੌਰ ਬੋਲਦੇ ਹੋ।
ਹਾਂਜੀ, ਫਰਕ
ਤੁਹਾਨੂੰ ਇਹ ਲੱਗਦਾ ਜਿਵੇਂ ਰਾਜਨੀਤੀ 'ਚ ਸ਼ਬਦਾਵਲੀ ਦਾ ਮਿਆਰ ਗਿਰਦਾ ਜਾ ਰਿਹਾ, ਇਹ
ਕਿਵੇਂ ਲੱਗਦਾ ਜੀ?
ਗਿਰਦਾ ਜਾ ਰਿਹਾ, ਬਿਲਕੁਲ ਗਿਰਦਾ ਜਾ ਰਿਹਾ।
ਚੰਗੀ ਚੰਗੀ ਗੱਲ ਹੈ ਜੀ ਇਹ?
ਨਹੀਂ, ਮਾੜੀ, ਬਹੁਤ ਮਾੜੀ ਗੱਲ ਹੈ ਜੀ। ਦੇਖੋ, ਇਲੈਕਸ਼ਨ ਹੈ, ਇਲੈਕਸ਼ਨ ਹੁੰਦਾ ਮੁੱਦਿਆਂ ਤੇ, ਮੁੱਦਿਆਂ ਤੇ ਲੜੋ। ਹੁਣ ਅਸੀਂ ਬੋਲਦੇ ਹਾਂ, ਅਸੀਂ ਮੁੱਦਿਆਂ ਤੇ ਬੋਲਦੇ ਹਾਂ। ਅਸੀਂ ਜਿਹੜਾ ਵਿਰੋਧੀ ਧਿਰ ਹੈ, ਵਿਰੋਧ ਵਿਰੋਧੀ ਜਿਹੜਾ ਸਾਡਾ ਅਪੋਨੈਂਟ ਹੈ, ਉਹਦੀ ਨਾਨ ਪਰਫਾਰਮੈਂਸ ਤੇ ਬੋਲਦੇ। ਮੈਂ ਬੋਲਿਆ ਬੀਬਾ ਹਰਸਿਮਰਤ ਕੌਰ ਦੇ ਉਲਟ ਬੋਲਿਆ, ਮੈਂ ਦੱਸਿਆ ਕਿ ਵੀ ਇਹਨੇ ਕੁਝ ਨਹੀਂ ਕੀਤਾ, ਇਕੱਲਾ ਏਮਜ਼ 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 ਕੀਤਾ ਹੈ, ਠੀਕ ਹੈ ਨਾ, ਹੋਰ ਉਸ ਤੋਂ ਇਲਾਵਾ ਮਾਨਸੇ 'ਚ ਕੁਝ ਨਹੀਂ ਕੀਤਾ। ਇਹਦੇ ਬਾਰੇ ਖੁੱਡੀਆਂ ਸਾਹਿਬ ਬਾਰੇ ਬੋਲਿਆ ਕਿ ਇਹ ਬਤੌਰ ਐਗਰੀਕਲਚਰ ਮਿਨਿਸਟਰ ਟੋਟਲੀ ਫੇਲੀਅਰ ਹੈ, Bhagwant Mann total failure as chief minister, ਪਰ ਕੁਝ ਲੈਵਲ ਤੋਂ ਨੀਚੇ ਨਹੀਂ ਗਿਰੇ। ਗੱਲ ਗੱਲ ਮੁੱਦਿਆਂ ਤੇ ਰੱਖੀ ਹੈ, ਗੱਲ ਪਰਫਾਰਮੈਂਸ ਤੇ ਰੱਖੀ ਹੈ। ਸੋ ਇਹ ਤਾਂ ਹੁਣ ਦੇਖੋ, ਹੁਣ ਇਹ ਦਿਨ ਪਰ ਦਿਨ ਗਿਰੀ ਜਾਂਦੇ ਨੇ। ਹੁਣ ਰਹਿ ਗਏ, ਅੱਜ ਹੁਣ ਹੋ ਗਿਆ ਬਾਰਾਂ ਘੰਟੇ ਰਹਿ ਗਏ VOTING, ਸਾਦਾ ਗਿਆਰਾਂ ਘੰਟੇ।
ਗਿਆਰਾਂ ਗਿਆਰਾਂ ਹੀ ਰਹਿ ਗਏ ਜੀ।
ਇਹ ਗਿਆਰਾਂ ਘੰਟੇ 'ਚ ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਇਹਨਾਂ ਦੀ ਬਖਲਾਵਟ ਹੈ, ਇਹ ਕੁਝ ਹੋਰ ਵੀ ਹੁਣ ਜ਼ਰੂਰ ਕਰਨਗੇ।
ਸਿੱਧੂ ਸਾਹਿਬ, ਜਿਵੇਂ ਕੁਝ ਘੰਟੇ ਰਹਿ ਗਏ ਇਲੈਕਸ਼ਨ 'ਚ, ਲੱਗਦਾ ਵੀ ਕਿਤੇ ਨਾ ਕਿਤੇ ਇਹੋ ਜਿਹੀਆਂ ਕੁਝ ਹੋਰ ਸ਼ਰਾਰਤਾਂ ਵੀ ਹੋ
ਹੋ ਸਕਦੀ ਹੋ ਸਕ ਆਮ ਆਦਮੀ ਪਾਰਟੀ ਕੋਲੇ ਹੋਰ ਹੈ ਕੀ, ਝਾੜੂ ਵਾਲਿਆਂ ਕੋਲੇ ਹੈ ਕੀ? ਸ਼ਰਾਰਤਾਂ ਹੀ ਨੇ ਨਾ। ਪਹਿਲਾਂ ਗੁੰਮਰਾਹ ਕਰਤਾ ਪੰਜਾਬ ਨੂੰ।
ਪਰ ਨਸ਼ੇ ਅਤੇ ਪੈਸੇ ਦੀ ਵੰਡ ਨੂੰ ਲੈ ਕੇ ਵੀ ਕਿਹਾ ਜਾਂਦਾ ਹੁੰਦਾ ਕੁਝ ਘੰਟੇ ਪਹਿਲਾਂ।
ਜਿਸ ਦੇਖੋ ਜੀ, ਮੈਂ ਪਹਿਲੀ ਜਦੋਂ ਮੈਂ ਨੋਮੀਨੇਸ਼ਨ ਭਰੀ ਸੀ, ਉਸ ਤੋਂ ਬਾਅਦ ਇੱਕ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਸੀ। ਉਸ ਪ੍ਰੈਸ ਕਾਨਫਰੰਸ 'ਚ ਇੱਕ ਬੜੇ ਰਿਸਪੈਕਟਡ ਸੀਨੀਅਰ ਜਰਨਲਿਸਟ ਨੇ ਬਠਿੰਡੇ ਦੇ ਨੇ ਮੈਨੂੰ ਇੱਕ ਕੁਐਸਚਨ ਪੁੱਛਿਆ ਸੀ ਕਿ ਤੁਸੀਂ ਕੀ ਕਰੋਗੇ? ਮੈਂ ਕਿਹਾ ਇੱਕ ਗੱਲ ਜ਼ਰੂਰ ਕਰੂੰਗਾ ਕਿ ਨਾ ਮੈਂ ਸ਼ਰਾਬ ਜਾਂ ਨਸ਼ਾ ਵੰਡਾਂ, ਨਾ ਮੈਂ ਵੰਡਣ ਦੇਵਾਂ, ਉਸ ਤੇ ਅੱਜ ਮੈਂ ਖੜਾ। ਤੇ ਸਾਡੇ ਪਹਿਰੇ ਲੱਗੇ ਨੇ, ਅਸੀਂ ਟੀਮਾਂ, ਮੈਂ ਹੁਣ ਗਿਆ ਸੀ ਬਠਿੰਡੇ 'ਚ, ਪਿੰਡਾਂ 'ਚ ਵੀ ਕਹਿਤਾ ਕਿ ਜਿਹੜਾ ਹੋਵੇ ਉਹਨੂੰ ਫੜ ਲਓ, ਫੜ ਕੇ ਤੁਸੀਂ ਕੁਝ ਨਹੀਂ ਕਰਨਾ, ਪੁਲਿਸ ਦੇ ਹਵਾਲੇ ਕਰ ਦਿਓ। ਸੋ ਅਸ- ਅਸੀਂ ਚੁਕੰਨੇ ਹਾਂ, ਸਾਨੂੰ ਪਤਾ ਹੈ ਸਿਸਟਮ ਦਾ।
ਇਹ ਪਤਾ ਵੀ ਲੱਗਿਆ ਵੀ ਸ਼ਰਾਬ ਵੰਡੀ ਜਾ ਰਹੀ ਸੀ ਕਿਤੇ, ਕੋਈ ਨਹੀਂ ਪਤਾ ਕਿਤੇ ਉਹਦੇ ਤੇ ਦੋ ਜ਼ਖਮੀ ਹੋਏ ਜਿਹੜੇ ਹਸਪਤਾਲ 'ਚ ਵੀ ਆਏ।
ਹਾਂਜੀ ਹਾਂਜੀ, ਹੋ ਰਿਹਾ ਹੈ, ਇਹ ਕਰ ਰਹੇ ਨੇ ਇਹ ਗੱਲ।
ਇੱਕ ਆਮ ਆਦਮੀ ਪਾਰਟੀ ਵੱਲੋਂ ਵਿਧਾਨ ਸਭਾ ਇਲੈਕਸ਼ਨਾਂ ਦੌਰਾਨ ਇਹ ਗੱਲ ਕਹੀ ਸੀ ਵੀ ਜਿਹੜੇ ਪੈਸੇ ਦਿੰਦੇ ਆ ਲੈ ਲਓ, ਵੋਟ ਸਾਨੂੰ ਪਾ ਦਿਓ। ਤੁਹਾਨੂੰ ਲੱਗਦਾ ਵੀ ਇਸ ਵਾਰ ਵੀ ਉਹ ਚੱਲੇਗਾ ਫੰਡਾ?
ਨਹੀਂ ਜੀ, ਨਹੀਂ ਚੱਲੇਗਾ, ਨਹੀਂ ਚੱਲੇਗਾ। ਇੱਕ ਚੀਜ਼ ਇੱਕ ਵਾਰੀ ਚੱਲਦੀ ਹੁੰਦੀ ਹੈ, ਬਾਰ-ਬਾਰ ਨਹੀਂ ਚੱਲਦੀ ਹੁੰਦੀ। ਸੋ ਇਸ ਕਰਕੇ ਨਹੀਂ ਚੱਲੇਗਾ ਜੀ।
ਬਹੁਤ ਬਹੁਤ thank you.
Bathinda ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।